ਜਿਹੜਾ ਗੀਤਾਂ ਦੇ ਵਿੱਚ ਅੱਠ ਕੁ ਪਰਚੇ ਹੋਣ ਨੂੰ ਬਹੁਤ ਵੱਡਾ ਮਾਅਰਕਾ ਸਮਝਦਾ, ਟੌਰ ਸਮਝਦਾ ਹੈ, ਉਹਦੇ ਤੇ ਇੱਕ ਪਰਚਾ ਹੈ 295 ਏ ਦਾ, ਤੇ ਅੱਜ ਉਹਦੇ ਕਰਕੇ ਉਹ ਬੜਾ ਦੁਖੀ ਸੀ, ਬੜਾ ਟੈਨਸ਼ਨ 'ਚ ਸੀ, ਰੰਗ ਉੱਡਿਆ ਹੋਇਆ ਸੀ। ਕਹਿੰਦਾ ਸੀ ਮੇਰਾ ਬਾਪ ਵੀ ਬੜਾ ਦੁਖੀ ਹੈ, ਮੇਰਾ ਪਰਿਵਾਰ ਵੀ ਬੜਾ ਦੁਖੀ ਹੈ। ਔਰ ਅੱਜ ਉਹ ਕੀ ਕੀ ਕਹਿ ਰਿਹਾ ਸੀ, ਜਰਾ ਗੌਰ ਨਾਲ ਸੁਣਿਓ। ਕਹਿ ਰਿਹਾ ਸੀ ਕਿ ਮੇਰੇ ਤੇ 295 ਏ ਦਾ ਪਰਚਾ ਪਾਇਆ ਹੋਇਆ ਤੇ ਮੇਰੇ ਤੋਂ 10 ਲੱਖ ਰੁਪਈਏ ਉਸ ਪਰਚੇ ਬਦਲੇ ਮੰਗੇ ਜਾ ਰਹੇ ਨੇ। ਸਿੰਘਾ ਕਹਿ ਰਿਹਾ ਸੀ, ਪੰਜਾਬੀ ਗਾਇਕ ਸਿੰਘਾ, ਜਿਹਨੂੰ ਤੁਹਾਡੇ ਜਵਾਕ ਤੇ ਨੌਜਵਾਨ ਬੜਾ ਸੁਣਦੇ ਨੇ, ਕਹਿੰਦਾ ਵੀ ਮੇਰੇ ਤੋਂ 10 ਲੱਖ ਰੁਪਈਆ ਮੰਗਿਆ ਜਾ ਰਿਹਾ ਹੈ ਤੇ ਜਾਂ ਮੈਨੂੰ ਕਹਿੰਦੇ ਨੇ ਵੀ ਤੈਨੂੰ ਸਟੇਜ ਤੋਂ ਚੱਕ ਲੈਣਾ ਜੇ ਨਾ ਦਿੱਤਾ ਤਾਂ। ਤੇ ਸਿੰਘਾ ਕਹਿੰਦਾ ਮੇਰੇ ਕੋਲ ਸਾਰੇ ਸਬੂਤ ਵੀ ਨੇ ਵੀ ਜਿਹੜਾ ਮੇਰੇ ਤੋਂ ਪੈਸੇ ਮੰਗੇ ਜਾ ਰਹੇ ਨੇ। ਸ਼ਾਇਦ ਉਹ ਇਹ ਗੱਲ ਪੁਲਿਸ ਵਾਲਿਆਂ ਵਾਸਤੇ ਕਹਿ ਰਿਹਾ ਵੀ ਉਹ ਪੈਸੇ ਮੰਗਦੇ ਨੇ। ਹੁਣ ਪੱਕੀ ਗੱਲ ਤਾਂ ਉਹਨੂੰ ਪਤਾ ਹੈ, ਪਰ ਅੰਦਾਜ਼ਾ ਮੇਰਾ ਇਹੀ ਹੈ। ਹੁਣ ਦੇਖੋ, ਇਹ ਸਿੰਘੇ ਗਾਇਕ ਦੇ ਉੱਪਰ ਇੱਕ ਪਰਚਾ ਕਪੂਰਥਲੇ, ਇੱਕ ਅਜਨਾਲੇ ਪਿਆ। ਗੀਤ ਗਾਉਣ ਕਰਕੇ ਪਰਚਾ ਪਿਆ, ਕਿਉਂਕਿ ਇੱਕ ਗੀਤ ਇਹਨੇ ਗਾਇਆ ਸੀ ਜਿਹਦੇ ਵਿੱਚ ਇੱਕ ਭਾਈਚਾਰੇ ਨੇ ਇਹ ਕਿਹਾ ਸੀ ਵੀ ਸਾਡੇ ਧਰਮ ਨਾਲ ਇਸ ਨੇ ਬੇਪੱਤੀ ਕੀਤੀ ਹੈ, ਸਾਡੇ ਧਰਮ ਦੀ ਇਹਨੇ ਇਨਸਲਟ, ਬੇਇੱਜ਼ਤੀ ਕੀਤੀ ਹੈ, ਤੇ ਇਸ ਕਰਕੇ 295 ਏ ਧਾਰਾ ਲੱਗ ਕੇ ਤੇ ਉਹਦੇ ਤੇ ਪਰਚਾ ਹੋਇਆ ਸੀ। ਅੱਛਾ, ਉਸ ਤੋਂ ਬਾਅਦ ਅੱਜ ਜਦੋਂ ਸਿੰਘਾ ਫਿਰ ਵੀਡੀਓ ਪਾਈ ਹੈ ਨਾ ਗਾਇਕ ਸਿੰਘੇ ਨੇ, ਸੱਚੀ ਯਾਰ ਰੰਗ ਉਹਦਾ ਹੈ ਪੀਲਾ ਸੀ, ਮੂੰਹ ਉੱਡਿਆ ਜਿਹਾ ਹੋਇਆ ਸੀ, ਟੈਨਸ਼ਨ 'ਚ ਸੀ ਔਰ ਨਾ ਦੁਖੀ ਸੀ, ਤੇ ਵਾਰ-ਵਾਰ ਇਹ ਕਹਿ ਰਿਹਾ ਸੀ ਵੀ ਮੇਰਾ ਬਾਪ ਬੜਾ ਦੁਖੀ ਹੈ ਪਰਚੇ ਕਰਕੇ, ਮੇਰੇ ਘਰ ਦੇ ਬੜੇ ਦੁਖੀ ਨੇ ਪਰਚੇ ਕਰਕੇ, ਔਰ ਉੱਤੋਂ ਮੇਰੇ ਤੋਂ 10 ਲੱਖ ਮੰਗੀ ਜਾਂਦੇ ਨੇ। ਇਹ ਸਾਰਾ ਕੁਝ ਸਿੰਘਾ ਕਹਿ ਰਿਹਾ ਸੀ। ਮੈਂ ਪੁੱਛਣਾ ਚਾਹੁੰਦਾ ਸਿੰਘਾ ਜੀ, ਲੋਕਾਂ ਦੇ ਜਵਾਕਾਂ ਨੂੰ ਤੇ ਜਵਾਨੀ ਨੂੰ ਤੁਸੀਂ ਗੀਤਾਂ ਰਾਹੀਂ ਪਰਚੇ ਪਾਉਣ ਦੀ ਦਮਗਜੇ ਮਾਰਦੇ ਹੋ ਤੇ ਉਹਨਾਂ ਨੂੰ ਪਰਚੇ ਪਾਉਣ ਨੂੰ ਬਹੁਤ ਵੱਡਾ ਮਾਅਰਕਾ ਬਣਾ ਕੇ ਪੇਸ਼ ਕਰਦੇ ਹੋ। ਆਪਦੇ ਤੇ ਇੱਕ ਪਰਚਾ ਤੇ ਚੀਕਾਂ ਨਿਕਲੀਆਂ ਪਈਆਂ ਨੇ, ਇੱਕ ਪਰਚਾ ਤੇ ਮੂੰਹ ਉੱਡਿਆ ਪਿਆ, ਇੱਕੋ ਪਰਚਾ ਤੇ ਕਹੀ ਜਾਂਦੇ ਹੋ ਮੇਰਾ ਬਾਪ ਬੜਾ ਦੁਖੀ ਹੈ। ਤੇ ਤੁਹਾਡੇ ਗੀਤ ਸੁਣ ਸੁਣ ਕੇ ਜਿਨ੍ਹਾਂ ਨੂੰ ਤੁਸੀਂ ਫੂਕ ਛਕਾਈ ਹੈ ਸਾਡੇ ਮੁੰਡਿਆਂ ਨੂੰ, ਸਾਡੇ ਬਚਪਨ ਨੂੰ, ਤੇ ਪਤਾ ਕਿੰਨੇ ਮੁੰਡਿਆਂ ਨੇ ਤੁਹਾਡੇ ਗੀਤਾਂ ਦੀਆਂ ਫੂਕਾਂ ਛਕ ਛਕ ਕੇ ਤੇ ਉਹ ਕਰਤੂਤਾਂ ਕੀਤੀਆਂ ਜਿਹੜੀਆਂ ਤੁਸੀਂ ਗੀਤਾਂ 'ਚ ਪ੍ਰਚਾਰਦੇ ਹੋ। ਤੁਸੀਂ ਗੀਤਾਂ ਦੇ ਵਿੱਚ ਕਹਿੰਦੇ ਕੀ ਹੋ? ਆ ਜਰਾ ਮੈਂ ਗੀਤ ਤੁਹਾਡੇ ਸੁਣਾਉਣਾ ਜਿਹੜੇ ਤੁਸੀਂ, ਤੁਹਾਡੇ ਵੈਸੇ ਸਾਰੇ ਗੀਤ ਹੀ ਲਗਭਗ ਚੱਕਵੇਂ ਨੇ, ਹਵਾਬਾਜ਼ੀ ਫੂਕ ਛਕਾਉਣ ਵਾਲੇ ਨੇ, ਪਰ ਆ ਮੈਂ ਤੁਹਾਨੂੰ ਕੁਝ ਕੁ ਗੀਤਾਂ ਦੀਆਂ ਸਤਰਾਂ ਸੁਣਾਉਣਾ ਜੀ ਇਹ ਸਿੰਘਾ ਸਾਹਿਬ ਦੀਆਂ। ਸਿੰਘਾ ਕਹਿੰਦਾ ਹੈ ਕਿ ਗੱਲ ਛੋਟੀ ਹੋਵੇ ਭਾਵੇਂ ਹੋਵੇ ਵੱਡੀ, ਸਾਡੀ ਤਾਂ ਵਾਰਦਾਤ ਹੁੰਦੀ ਹੈ।
ਕਹਿੰਦਾ, ਗੁੱਸੇ ਵਿੱਚ ਨੇ ਹਾਲਾਤ ਔਖੇ ਸਾਂਭਣੇ, ਦੁਖੀ ਵੀ ਸਰਕਾਰ ਹੁੰਦੀ ਹੈ, ਗੱਲ ਛੋਟੀ ਹੋਵੇ ਭਾਵੇਂ ਹੋਵੇ ਵੱਡੀ, ਸਾਡੀ ਤਾਂ ਵਾਰਦਾਤ ਹੁੰਦੀ ਹੈ। ਅੱਗੇ ਕਹਿੰਦਾ ਹੈ, ਉਵੇਂ ਖੂਨ ਹੈ ਕਮੀਜ਼ ਉੱਤੇ ਡੁੱਲਣਾ, ਜੋ ਡੁੱਲਦੀ ਦਵਾਤ ਹੁੰਦੀ ਹੈ, ਗੱਲ ਛੋਟੀ ਹੋਵੇ ਭਾਵੇਂ ਹੋਵੇ ਵੱਡੀ, ਸਾਡੀ ਤਾਂ ਵਾਰਦਾਤ ਹੁੰਦੀ ਹੈ। ਅੱਛਾ, ਛੋਟੀਆਂ ਛੋਟੀਆਂ ਗੱਲਾਂ ਤੇ ਵਾਰਦਾਤਾਂ ਕਰਨ ਨੂੰ ਤੁਸੀਂ ਬੜਾ ਟੌਰ ਨਾਲ ਪ੍ਰਚਾਰਦੇ ਹੋ ਗੀਤਾਂ 'ਚ, ਤੇ ਫੇਰ ਤੁਸੀਂ ਹੁਣ ਪਰਚਿਆਂ ਤੋਂ ਡਰਦੇ ਹੋ? ਕੀ ਇਹ ਲੋਕਾਂ ਦੇ ਜਵਾਕਾਂ ਲਈ, ਲੋਕਾਂ ਦੇ ਧੀਆਂ ਪੁੱਤਾਂ ਲਈ ਤੁਹਾਡੀਆਂ ਇਹ ਜਿਹੜੇ ਪੰਪ ਤੁਸੀਂ ਗੀਤਾਂ 'ਚ ਛਕਾ ਰਹੇ ਹੋ? ਦੇਖੋ ਸਿੰਘਾ ਜੀ, ਤੁਹਾਡੇ ਗੀਤ ਦੀਆਂ ਸਤਰਾਂ ਨੇ, ਵੈਰੀਆਂ ਨੂੰ ਅਸੀਂ ਦਬਕਾ ਕੇ ਰੱਖੀਦਾ, ਬਾਜੀ ਹਾਰਦਾ ਨਹੀਂ ਜਿਹੜੀ ਵੀ ਖੇਲੀ ਐ, ਹੱਥ ਖੜੇ ਕਰਾ ਕੇ ਛੱਡਦਾ ਯਾਰ ਤੇਰਾ ਵੈਲੀ ਐ। ਵਾਹ ਬਈ ਵਾਹ ਸਿੰਘਾ ਜੀ, ਗੀਤਾਂ 'ਚ ਤਾਂ ਤੁਸੀਂ ਹੱਥ ਖੜੇ ਕਰਾ ਕੇ ਛੱਡਣ ਵਾਲੇ ਵੈਲੀ ਹੋ, ਤੇ ਇੱਕ ਪਰਚੇ ਕਰਕੇ ਤੁਸੀਂ ਕਹਿ ਰਹੇ ਹੋ ਵੀ ਸਾਡਾ ਸਾਰਾ ਪਰਿਵਾਰ ਟੈਨਸ਼ਨ 'ਚ ਹੈ, ਮੇਰਾ ਪਿਤਾ ਬੜਾ ਟੈਨਸ਼ਨ 'ਚ ਹੈ, ਉਹਨੇ ਮੈਨੂੰ ਝਿੜਕਿਆ ਵੀ ਹੈ ਵੀ ਐਦਾਂ ਦੇ ਕਰਕੇ ਤੇਰੇ ਪਰਚਾ ਪੈ ਗਿਆ। ਤੇ ਫਿਰ ਲੋਕਾਂ ਦੇ ਪਿਓਾਂ ਨੂੰ ਤੁਸੀਂ ਇਨਸਾਨ ਨਹੀਂ ਸਮਝਦੇ? ਤੁਹਾਡੇ ਗੀਤਾਂ ਦੇ ਨਾਲ ਪਤਾ ਨਹੀਂ ਕਿੰਨੇ ਕੁ ਜਵਾਕ ਤੇ ਨੌਜਵਾਨ ਜਿਹੜੇ ਆ ਉਹ ਵਿਗੜੇ ਨੇ। ਤੁਹਾਡੇ ਗੀਤਾਂ ਦੇ ਵਿੱਚੋਂ ਕੀ ਸੇਧ ਮਿਲਦੀ ਹੈ? ਵੇਖੋ, ਕਈ ਲੋਕ ਕਹਿੰਦੇ ਨੇ ਗੀਤਾਂ ਦਾ ਅਸਰ ਨਹੀਂ ਹੁੰਦਾ। ਮੈਂ ਕਹਿੰਦਾ ਹੁੰਦਾ, ਮੈਡੀਕਲ ਸਾਇੰਸ ਤੇ ਮਨੋਵਿਗਿਆਨ ਕਹਿੰਦਾ ਕਿ ਮੂੰਹ ਨਾਲ ਬੋਲੀਆਂ ਗੱਲਾਂ ਦਾ ਪ੍ਰਚਾਰ ਦਾ ਵੀ ਅਸਰ ਹੁੰਦਾ ਹੈ, ਪਰ ਮੂੰਹ ਦੀ ਬਜਾਏ, ਉਂਝ ਬੋਲਣ ਦੀ ਬਜਾਏ ਜਿਹੜੀ ਗੱਲ ਗਾ ਕੇ ਸੰਗੀਤ ਰਾਹੀਂ ਪੇਸ਼ ਕੀਤੀ ਜਾਏ, ਉਹਦਾ ਕਿਤੇ ਵੱਧ ਅਸਰ ਹੁੰਦਾ। ਜਦੋਂ ਢਾਡੀ ਵਾਰਾਂ ਚੱਲਦੀਆਂ ਨੇ, ਕਿਉਂ ਰੋਂਗਟੇ ਖੜੇ ਹੋ ਜਾਂਦੇ ਨੇ, ਕਿਉਂ ਜੋਸ਼ ਚੜਦਾ ਹੈ? ਇਸੇ ਕਰਕੇ, ਕਿਉਂਕਿ ਸੰਗੀਤ 'ਚ ਤਾਕਤ ਹੈ। ਉਹੀ ਗੱਲਾਂ ਬੋਲ ਕੇ ਕਹਿ ਦਿਓ, ਐਡੀ ਵੱਡੀ ਗੱਲ ਅਸਰ ਨਹੀਂ ਕਰਦੀ, ਗੀਤ ਰਾਹੀਂ ਕਰਦੀ ਹੈ। ਤੇ ਵੇਖੋ, ਇਹਨਾਂ ਬਹੁਤ ਸਾਰੇ ਐਸੇ ਗਾਇਕ ਨੇ ਜਿਨ੍ਹਾਂ ਨੇ ਐਸੇ ਗੀਤ ਗਾਏ, ਐਸੇ ਗੀਤ ਲਿਖੇ, ਜਿਨ੍ਹਾਂ ਦੇ ਰਾਹੀਂ ਸਾਡਾ ਬਚਪਨ ਤੇ ਜਵਾਨੀ ਜਿਹੜੀ ਆ, ਉਹਦੇ ਅੰਦਰ ਇਹਨਾਂ ਨੇ ਹੰਕਾਰ ਭਰਿਆ, ਮੈਂ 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 ਭਰੀ, ਫੁਕਰੀਆਂ ਭਰੀਆਂ, ਧਮਕੀਆਂ ਭਰੀਆਂ। ਬਹੁਤ ਸਾਰੇ ਗਾਇਕਾਂ ਦੇ ਗੀਤਾਂ 'ਚ ਹੈ ਕੀ ਹੈ? ਕੀ ਹੈ? ਜਾਂ ਫੁਕਰੀਆਂ, ਜਾਂ ਹੰਕਾਰ, ਜਾਂ ਧਮਕੀਆਂ, ਆਹੀ ਕੁਛ ਤਾਂ ਹੈਗਾ। ਮੈਂ ਐਂ ਕਰ ਦਿੰਦਾ ਹੁੰਨਾ, ਅਸੀਂ ਆਹ ਕਰ ਦਿੰਦੇ ਹੁੰਨੇ ਆ, ਜੱਟ ਤਾਂ ਐਂ ਕਰ ਦਿੰਦਾ ਹੁੰਦਾ, ਅਸੀਂ ਤਾਂ ਆਹ ਕਰ ਦਿੰਦੇ ਹੁੰਨੇ ਆ, ਐਂ ਕਰ ਲਈਦਾ ਹੁੰਦਾ, ਹੋਰ ਕੀ ਹੈ? ਹੁਣ ਉਹੀ ਸਿੰਘਾ ਸਾਹਿਬ ਅੱਜ ਪਰਚਾ ਪਿਆ ਹੋਇਆ ਤੇ ਕਹਿ ਰਹੇ ਨੇ ਵੀ ਮੇਰਾ ਪਰਿਵਾਰ ਟੈਨਸ਼ਨ 'ਚ, ਮੇਰਾ ਪਿਤਾ ਟੈਨਸ਼ਨ 'ਚ ਤੇ ਮੇਥੋਂ 10 ਲੱਖ ਮੰਗਿਆ ਜਾ ਰਿਹਾ। ਦੇਖੋ, ਮੈਂ ਇੱਕ ਗੱਲ ਕਹਿ ਦਿਆਂ, ਜੇ ਤਾਂ ਕੋਈ ਵੀ ਪੁਲਿਸ ਜਾਂ ਕੋਈ ਵੀ ਵਿਅਕਤੀ ਕੇਸ ਦੇ ਬਦਲੇ 'ਚ 10 ਲੱਖ ਮੰਗ ਰਿਹਾ ਤਾਂ ਇਹ ਵੀ ਗਲਤ ਹੈ, ਇਹ ਵੀ ਨਜਾਇਜ਼ ਹੈ। ਪਰ ਜੇ ਇਹਨਾਂ ਦੇ ਗੀਤਾਂ ਦੀ ਗੱਲ ਕਰੀਏ ਤਾਂ ਮੈਂ ਕਹੂੰਗਾ ਉਹਨਾਂ ਸਾਰੇ ਗਾਇਕ ਜਿਹੜੇ ਚੱਕਵੀਂ ਫੁਕਰੀ ਗਾਇਕੀ ਕਰਦੇ ਨੇ, ਪੰਪ ਲਾਉਂਦੇ ਨੇ ਲੜਨ ਲਈ, ਭਿੜਨ ਲਈ, ਖਰੂਦ ਪਾਉਣ ਲਈ। ਹੁਣ ਇਹ ਜਿਹੜੇ ਆ ਜਿਹੜਾ ਗੀਤ ਹੈ ਇਹਦਾ, ਹੱਥ ਖੜ੍ਹੇ ਕਰਾ ਕੇ ਛੱਡਦਾ ਯਾਰ ਤੇਰਾ ਵੈਲੀ ਹੈ, ਸਿੰਘੇ ਦਾ ਗੀਤ ਹੈ, ਤੇ ਇਹਦੇ ਚੋਂ ਕੀ ਸੇਧ ਮਿਲਦੀ ਹੈ? ਵੈਲੀ ਬਣਨਾ। ਹੁਣ ਇੱਕ ਨਾ ਆਪਣੇ ਪੰਜਾਬੀ ਨੇ ਜਿਹੜੇ ਇਹ ਵੈਲੀ ਜਿਹੜਾ ਸ਼ਬਦ ਆ ਨਾ, ਇਹਦੇ ਮਗਰ ਬੜੇ ਪਏ ਨੇ। ਪਤਾ ਨਹੀਂ ਵੈਲੀ ਸ਼ਬਦ ਸਾਡੇ ਪੰਜਾਬੀਆਂ ਨੂੰ ਗੀਤਾਂ ਦੇ ਵਿੱਚ ਇੰਨਾ ਪਸੰਦ ਕਿਉਂ ਹੈ? ਉਹ ਵੈਲੀ ਹੁੰਦਾ ਕੀ ਹੈ? ਵੈਲੀ ਐਬੀ ਬੰਦਾ ਉਹਨੂੰ ਕਹਿੰਦੇ ਆ ਜਿਹੜਾ ਨਸ਼ਾ ਪੱਤਾ ਕਰਦਾ ਹੋਵੇ, ਨਸ਼ੇੜੀ ਹੋਵੇ, ਕੰਮ ਪੁੱਠੇ ਹੋਣ, ਬਦਮਾਸ਼ੀ ਗੁੰਡਾਗਰਦੀ ਕਰਦਾ ਹੋਵੇ, ਉਹਨੂੰ ਕਹਿ ਦਿੰਦੇ ਆ ਵੈਲੀ ਐਬੀ ਬੰਦਾ। ਅਸੀਂ ਤਾਂ ਨਿੱਕੇ ਹੁੰਦਿਆਂ ਤੋਂ ਇਹੀਓ ਕੁਛ ਸੁਣਦੇ ਆਏ ਆ ਵੀ ਉਹ ਫਲਾਣਾ ਬੰਦਾ ਬੜਾ ਯਾਰ ਵੈਲੀ ਐਬੀ ਜਿਹਾ। ਧੀ ਦਾ ਰਿਸ਼ਤਾ ਕਰਨ ਕਿਸੇ ਨੇ ਜਾਣਾ ਹੋਵੇ ਤਾਂ ਲੋਕੀ ਇਹ ਪੁੱਛਦੇ ਨੇ ਵੀ ਯਾਰ ਮੁੰਡਾ ਵੈਲੀ ਐਬੀ ਤਾਂ ਨਹੀਂਗਾ। ਤੇ ਇੱਥੇ ਗੀਤਾਂ ਦੇ ਵਿੱਚ ਵੈਲੀ ਐਬੀ ਦੀ ਟੌਰ। ਮਿਸ ਪੂਜਾ ਦਾ ਗੀਤ ਆਖੇ ਮਤਲਬ ਵੈਲੀ ਬਣ ਮਿੱਤਰਾ ਬੜੇ ਡਰਾਵੇ ਜਰ ਲਏ। ਆ ਇੱਕ ਪਿੱਛੇ ਜਿਹਾ ਗੀਤ ਆਇਆ ਅਰਜਨ ਵੈਲੀ, ਪੰਜਾਬੀਆਂ ਨੇ ਉਹ ਗੀਤ ਬਹੁਤ ਹਿੱਟ ਕੀਤਾ ਸੁਣ ਸੁਣ ਕੇ। ਉਹ ਵੈਲੀ ਕੋਈ ਸੂਰਮਾ ਹੁੰਦਾ ਹੈ? ਵੈਲੀ ਕੋਈ ਬਹਾਦਰ ਹੁੰਦਾ ਹੈ? ਵੈਲੀ ਕੋਈ ਯੋਧਾ ਹੁੰਦਾ ਹੈ? ਵੈਲੀ ਐਬੀ ਬੰਦਾ ਨਸ਼ੇੜੀ, ਨਸ਼ੇ ਪੱਤੇ ਕਰਨ ਵਾਲਾ, ਐਵੇਂ ਨਿੱਕੀ ਮੋਟੀ ਲੰਡੂ ਬਦਮਾਸ਼ੀ ਕਰਨ ਵਾਲਾ, ਉਹਨੂੰ ਵੈਲੀ ਐਬੀ ਕਹਿੰਦੇ ਨੇ। ਜਿਹੜੇ ਵੱਡੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਯੋਧੇ ਸੂਰਮੇ ਕਹਿੰਦੇ ਨੇ, ਬਹਾਦਰ ਕਹਿੰਦੇ ਨੇ। ਇਹ ਵੈਲੀ ਐਬੀ ਸ਼ਬਦ ਨੂੰ ਇੰਨਾ ਮਾਣ ਆਪਾਂ ਇਹਦੇ ਤੇ ਨਾ ਮਹਿਸੂਸ ਕਰੀਏ। ਇਹਨਾਂ ਗਾਇਕਾਂ ਨੇ ਗੀਤਾਂ 'ਚ ਵੈਲੀ ਐਬੀ ਸ਼ਬਦ ਨੂੰ ਬਹੁਤ ਮਸ਼ਹੂਰ ਕਰਤਾ ਤੇ ਆਪਾਂ ਉੱਤੇ ਟਪੂਸੀਆਂ ਮਾਰੀ ਜਾਂਦੇ ਆ। ਤੇ ਜੇ ਸਾਡੇ ਜਵਾਕ ਫਿਰ ਵੈਲੀ ਐਬੀ ਬਣ ਜਾਂਦੇ ਨੇ ਜਾਂ ਬਣਨ ਵੱਲ ਜਾਂਦੇ ਨੇ, ਫੇਰ ਅਸੀਂ ਬਹੁਤ ਚੀਕਦੇ ਆ, ਫੇਰ ਅਸੀਂ ਬਹੁਤ ਰੌਲਾ ਪਾਉਂਦੇ ਆ। ਤੇ ਫਿਰ ਇਹਨਾਂ ਗੀਤਾਂ ਦੇ ਉੱਪਰ ਅਸੀਂ ਬੈਨ ਕਿਉਂ ਨਹੀਂ ਲਵਾਉਣਾ ਚਾਹੁੰਦੇ? ਸਿੱਧੂ ਮੂਸੇ ਵਾਲੇ ਦੇ ਗੀਤ ਸੀ, ਉਹਦੇ ਵੀ ਬੜੇ ਗੀਤ ਇਹੋ ਜਿਹੇ ਸੀ ਜਿਨ੍ਹਾਂ 'ਚ ਉਹ ਨਿੱਜੀ ਲੜਾਈਆਂ ਝਗੜਿਆਂ ਨੂੰ, ਹੰਕਾਰ ਨੂੰ, ਮਾਰ ਧਾੜ ਨੂੰ, ਗੋਲੀਆਂ ਮਾਰਨ ਨੂੰ, ਬੰਦੇ ਮਾਰਨ ਨੂੰ ਬਹੁਤ ਚੁੱਕਦਾ ਸੀ। ਤੇ ਫਿਰ ਜੇ ਉਹਦੇ ਨਾਲ ਵਾਰਦਾਤ ਹੋਈ ਹੈ, ਮਾਂ-ਬਾਪ ਦਾ ਇਕਲੌਤਾ ਪੁੱਤ ਮਰਿਆ, ਅਸੀਂ ਵੀ ਕਹਿੰਦੇ ਆ ਗਲਤ ਹੋਇਆ, ਪਰ ਗੀਤਾਂ ਦੇ ਵਿੱਚ ਉਹ ਉਹੀ ਕੁਛ ਹੀ ਗਾਉਂਦਾ ਰਿਹਾ ਜੋ ਜਿਸ ਤਰ੍ਹਾਂ ਦੀ ਵਾਰਦਾਤ ਉਹਦੇ ਨਾਲ ਵਾਪਰੀ ਹੈ। ਯਾਰ ਅਸੀਂ ਕਮਾਲ ਹੋ ਗਈ, ਕੋਈ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ। ਹੁਣ ਆ ਸਿੰਘੇ ਦੇ ਉੱਪਰ ਮੈਂ ਅੱਜ ਗੱਲ ਕਰ ਰਿਹਾ ਤੇ ਸਿੰਘਾ ਅੱਜ ਵੀਡੀਓ ਬਣਾ ਕੇ ਚੀਕੀ ਜਾਂਦਾ, ਬੜਾ ਦੁਖੀ ਹੈ, ਬੜਾ ਬੜਾ ਮੂੰਹ ਉੱਡਿਆ ਹੋਇਆ ਸੀ। ਤੇ ਗੀਤਾਂ ਦੇ ਵਿੱਚ ਇਹੀ ਸਿੰਘੇ ਦੀਆਂ ਬੜ੍ਹਕਾਂ ਸੁਣ ਲਿਓ, ਐਂ ਲੱਗੇਗਾ ਵੀ ਜਿਹੜਾ ਪੰਜਾਬ ਦਾ ਦੂਜਾ ਇਸ ਟਾਈਮ ਦਾ ਸਭ ਤੋਂ ਵੱਡਾ ਯੋਧਾ ਹੈ ਨਾ, ਜਾਂ ਕੋਈ ਹਰਕੁਲੀਸ ਹੈ ਜਾਂ ਕੋਈ ਸਿਕੰਦਰ ਹੈ, ਉਹ ਸ਼ਾਇਦ ਸਿੰਘਾ ਹੀ ਹੈ। ਮਨਕੀਰਤ ਔਲਖ ਆ ਪਿੱਛੇ ਜਿਹਾ ਉਹਨੂੰ ਧਮਕੀਆਂ ਆਈਆਂ ਤੇ ਸਿਕਿਉਰਟੀਆਂ ਮੰਗਦਾ ਫਿਰੇ ਗਾਇਕ ਮਨਕੀਰਤ ਔਲਖ, ਤੇ ਗੀਤਾਂ 'ਚ ਉਹ ਕੀ ਗਾਉਂਦਾ? ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਤੇ ਜੇ ਫੋਨ ਆ ਗਿਆ ਕਿਸੇ ਦਾ ਫੇਰ ਡਰਿਆ ਫਿਰਦਾ ਸੀ। ਐਵੇਂ ਲੋਕਾਂ ਦੇ ਜਵਾਕਾਂ ਨੂੰ ਪੰਪ ਨਾ ਲਾਓ। ਜੇ ਆਪਦੀਆਂ ਲੱਤਾਂ 'ਚ ਭਾਰ ਨਹੀਂ ਨਾ ਹੈਗਾ ਤੇ ਇਹ ਫੁਕਰੀ ਤੇ ਚੱਕਵੀਂ ਗਾਇਕੀ ਦੇ ਨਾਲ ਲੋਕਾਂ ਦੇ ਜਵਾਕਾਂ ਨੂੰ ਨਾ ਵਿਗਾੜੋ, ਇਹੀ ਮੇਰੀ ਬੇਨਤੀ ਆ।